ਬਹੁ ਮਰਾਤਪੁਰ ਦਾ ਇੱਕ ਕ੍ਰਿਮੀਨਲ ਹੈਗਾ ਜੀ ਤਸਪਰਚੇਤ ਆਲਰੇਡੀ ਦਰਜ ਹੈਗੇ ਨੇ ਅਸੀਂ ਰੀਸੈਂਟ ਇੱਕ ਪੱਚਾ ਦੱਚ ਕੀਤਾ ਆ ਮੰਨਪ੍ਰੀਤ ਕੰਡਿਆ ਦਾ ਬੰਦਾ ਸੀਗਾ ਉਹਦੇ ਕੋਲ ਸਮਾਨ ਲੈ ਕੇ ਆਇਆ ਸੀਗਾ ਉਸ ਮੁਕਦੀ ਨੂੰ ਨਾਮਜ਼ਦ ਕੀਤਾ ਆ ਉਹ ਚੇਰੇ ਫੜਨਾਏ ਆਪਾਂ ਹਾਂਜੀ ਉਹਦੀ ਬੱਚੋ ਆਪਾਂ ਉਹਦੀ ਕਟਾ ਕੇ ਅਮਲ ਦੇ ਰਫ ਤੇ ਕਾਰਵਾਈ ਕਰਾਂਗੇ ਜੀ ਕਿੰਨੇ ਬੰਦੇ ਜਖਮੀ ਹੋਏ ਦੋ ਬੰਦੇ ਜਖਮੀ ਹੋਏ ਤੇ ਕੀ ਹੁਣ ਕਹਿੰਦਾ ਕੀ ਏ ਉਹ ਕੋ ਕਹਿ ਕੀ ਰਿਹਾ ਆ ਦਮ ਦੇਖੋ ਇਸ ਇਮਰਾਨ ਦੀ ਕੋਸ਼ਿਸ਼ ਕਰ ਰਹੇ ਥੱਲੇ ਆ ਜੇ ਤਾਂ ਜੋ ਕਾਰਵਾਈ ਵਣਦੀ ਉਹੀ ਕਰਾਂਗੇ ਆਪਾਂ ਉਹ ਇੱਥੇ ਟੋੜੇ ਵੀ ਚਲਾਏ ਇਹਨੂੰ ਹਾਂਜੀ ਹਾਂਜੀ ਟੋੜੇ ਚਲਾਏ ਤੇ ਕਿੰਨੇ ਪਹਿਲਾਂ ਇੱਥ ਇਹ ਸਾਰੇ ਨਸ਼ੇ ਦੇ ਹੀ ਨਸ਼ੇ ਦੇ ਕਿਸ ਤਰ੍ਹਾਂ ਦੀ ਜਦੋਂ ਚੱਲ ਰਿਹਾ ਕਾਫੀ ਦਿਨ ਤੋਂ ਪੁਰਾਣਾ ਹੀ ਹੈ ਜੀ ਨਹੀਂ ਤੁਹਾਡੀ ਜਦੋਂ ਯਾਦ ਚਿੰਦੇ ਤੋਂ ਨਹੀਂ ਅਸੀਂ ਤਾਂ ਹੁਣੇ ਆਏ ਸੀ ਜੀ ਉਹ ਸਾਨੂੰ ਵੇਖ ਕੇ ਪਹਿਲਾਂ ਹੀ ਝੜ ਗਿਆ ਉੱਥੇ ਤੋਂ ਅਨੇ ਆਪਣੇ ਕੁਰਬਾਨ ਫੜੀ ਆ ਡਾਂਗ ਫੜੀ ਹੋਈ ਆ ਰੋੜੇ ਚ ਲਾ ਰਹੇ ਨੇ ਉਹ ਪੰਚਾਇਤ ਮੁਤਬਰ ਸਰਪੰਚ ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਦੀ ਅੱਛਾ ਜੀ ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਉਹਦੇ ਸਪੋਰਟ ਮਰ ਕੋਈ ਨਹੀਂ ਕਰਦਾ ਪਿਆ ਅੱਛਾ ਵੇਚਦਾ ਹੀ ਹੈ ਆਪ ਵੀ ਕਰਦਾ ਨਸ਼ਾ ਵੇਚਦਾ ਹੈ ਅੱਜ ਕਹਿ ਰਹੇ ਕੁਝ ਵੀ ਮੇਰੇ ਕੋਲ ਹੈ ਨਹੀਂ ਕੁਝ ਵੀ ਬਰਾਮਦ ਨਹੀਂ ਹੋਇਆ ਹਾਂਜੀ ਅੱਜ ਉਹ ਲੋ ਕਹਿ ਰਹੇ ਮੇਰੇ ਕੋਲ ਕੁਝ ਵੀ ਬਰਾਮਦ ਨਹੀਂ ਹੋਇਆ ਕੁਝ ਨਹੀਂ ਹੈਗਾ ਮਰ ਤੋਂ ਅੱਜ ਉਹ ਫੜਿਆ ਹੀ ਨਾ ਗਿਆ